ਬੁਢਲਾਡਾ ਤੋਂ ਪੱਤਰਕਾਰ ਦਵਿੰਦਰ ਸਿੰਘ ਕੋਹਲੀ ਦੀ ਵਿਸ਼ੇਸ਼ ਰਿਪੋਰਟ।
ਸ੍ਰੀ ਗੁਰੂ ਰਾਮਦਾਸ ਜੀ ਦੇ ਲੰਗਰਾਂ ਵਾਸਤੇ ਇਹ ਕਣਕ ਜਿਹੜੀ ਆ ਉਹ ਇਕੱਠੀ ਕੀਤੀ ਹੈਗੀ ਆ, ਔਰ ਜਿਹੜੀ ਇਹ ਕਣਕ ਹੈ ਇਹਨੂੰ ਇਕੱਠੀ ਕਰਨ ਦੇ ਵਿੱਚ ਸਾਡੇ ਸਰਕਲਾਂ ਦੇ ਜਥੇਦਾਰਾਂ ਦਾ ਵਿਸ਼ੇਸ਼ ਯੋਗਦਾਨ ਰਿਹਾ। ਉਹਦੇ ਵਿੱਚ ਮਹਿੰਦਰ ਸਿੰਘ ਜੀ ਸੈਦੇਵਾਲਾ ਸਾਹਿਬ, ਅਮਰਜੀਤ ਸਿੰਘ ਜੀ ਕੁਲਾਣਾ, ਅਜੈਬ ਸਿੰਘ ਜੀ ਖੜਾਲ, ਮਹਿੰਦਰ ਸਿੰਘ ਜੀ ਮੜੀਆ, ਬਲਵੀਰ ਸਿੰਘ ਜੀ ਬੀਰੋਕੇ ਔਰ ਜਥੇਦਾਰ ਭੋਲਾ ਸਿੰਘ ਨੇ ਖਾਸ ਇਹਦੇ ਵਿੱਚ ਯੋਗਦਾਨ ਪਾਇਆ। ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਹਰੇਕ ਵਰਕਰ ਨੇ, ਲੀਡਰ ਨੇ ਇਹਦੇ ਵਿੱਚ ਯੋਗਦਾਨ ਪਾਇਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਸੇਵਾਦਾਰ ਪਾਰਟੀ ਆ, ਔਰ ਜਿਸ ਤਰ੍ਹਾਂ ਹਮੇਸ਼ਾ ਹੀ ਸੇਵਾ ਦੇ ਵਿੱਚ ਯੋਗਦਾਨ ਪਾਇਆ, ਇਸ ਤਰ੍ਹਾਂ ਹੀ ਇਸ ਕਰੋਨਾ ਮਹਾਮਾਰੀ ਦੇ ਵਿੱਚ ਉਹਨਾਂ ਨੇ ਪਿੰਡ-ਪਿੰਡ, ਘਰ-ਘਰ ਜਾ ਕੇ ਲੋਕਾਂ ਦੀ ਸੇਵਾ ਕੀਤੀ, ਮਰੀਜ਼ਾਂ ਦਾ ਇਲਾਜ ਕਰਵਾਇਆ, ਰਾਸ਼ਨ ਵੰਡੇ, ਦਵਾਈਆਂ ਵੰਡਾਈਆਂ ਔਰ ਹਰੇਕ ਤਰ੍ਹਾਂ ਦੀ ਮਦਦ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹਮੇਸ਼ਾ ਕਰਦੇ ਰਹੇ ਆ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਸੇਵਾਦਾਰ ਪਾਰਟੀ ਹੋਣ ਦੇ ਨਾਤੇ ਇਹ ਆਪਣਾ ਫਰਜ਼ ਸਮਝਦੀ ਹੈ ਕਿ ਜਦੋਂ ਵੀ ਸੇਵਾ ਦਾ ਮੌਕਾ ਹੋਵੇ ਤਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਪਹਿਲੇ ਨੰਬਰ ਤੇ ਕੰਮ ਕਰਦੀ ਹੈ। ਤੁਸੀਂ ਸਾਰਿਆਂ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਕਣਕ ਦੀ ਜਿਹੜੀ ਰਸਦ ਪਹੁੰਚਾਈ ਆ। ਮੈਂ ਤੁਹਾਡਾ ਸਾਰਿਆਂ ਦਾ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਵੱਲੋਂ, ਆਪਣੇ ਵੱਲੋਂ ਹਲਕਾ ਸੇਵਾਦਾਰ ਹੋਣ ਦੇ ਨਾਤੇ ਧੰਨਵਾਦ ਕਰਦਾ। ਵਾਹਿਗੁਰੂ ਤੁਹਾਡੀਆਂ ਜਿਹੜੀਆਂ ਕਮਾਈਆਂ ਉਹਨਾਂ ਦੇ ਵਿੱਚ ਹੋਰ ਬਰਕਤਾਂ ਪਾਉਣ ਤੇ ਤੁਸੀਂ ਸੇਵਾ ਕਰਦੇ ਰਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜ਼ਿਲ੍ਹਾ ਪ੍ਰਧਾਨ ਬਲਦੇਵ ਸਿੰਘ ਜਥੇਦਾਰ ਜ਼ਿਲ੍ਹਾ ਯੂਥ ਅਕਾਲੀ ਦਲ ਮਾਨਸਾ। ਅੱਜ ਜਿਹੜਾ ਇੱਥੋਂ ਦਾ ਪ੍ਰੋਗਰਾਮ ਸੀ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਵੱਲੋਂ ਜੋ ਸਾਡੇ ਪਾਰਟੀ ਦੇ ਸਮੁੱਚੇ ਵਰਕਰਾਂ ਨੂੰ ਪਿਛਲੇ ਲੋਕਡਾਊਨ ਦੇ ਸਮੇਂ ਦੇ ਦੌਰਾਨ ਜੋ ਸਾਡੇ ਗੁਰੂ ਘਰਾਂ ਨੇ, ਚਾਹੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਚਾਹੇ ਕੋਈ ਹੋਰ ਸਮਾਜ ਸੇਵੀ ਸੰਸਥਾਵਾਂ ਸੀ, ਜਿਨ੍ਹਾਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਹੈ, ਉਹਦੇ ਸੰਬੰਧ ਦੇ ਵਿੱਚ ਜੋ ਪਾਰਟੀ ਦੇ ਸਾਡੇ ਸਰਪ੍ਰਸਤ ਔਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਫੈਸਲਾ ਸੀ, ਉਸ ਫੈਸਲੇ ਦੇ ਜਿਹੜੇ ਹਲਕਿਆਂ ਦੇ ਸਾਡੇ ਸਮੁੱਚੇ ਹਲਕਾ ਇੰਚਾਰਜਾਂ ਨੂੰ ਸੇਵਾ ਲਾਈ ਗਈ ਸੀ ਸ੍ਰੀ ਹਰਿਮੰਦਰ ਸਾਹਿਬ ਜਿਹੜੀ ਕਣਕ ਭੇਜਣ ਦੀ ਲੰਗਰਾਂ ਵਾਸਤੇ, ਉਹ ਅੱਜ ਇੱਥੇ ਬਹੁਤ ਵੱਡੇ ਪੱਧਰ ਤੇ ਜਿਹੜੇ ਵੀਹ ਪੱਚੀ ਟਰਾਲੀਆਂ, ਮੈਂ ਕਹਿੰਦਾ ਤਿੰਨ ਸੌ ਕੁਇੰਟਲ ਦੇ ਲਗਭਗ ਜਿਹੜੀ ਕਣਕ ਹੈ, ਉਹ ਸਾਡੇ ਹਲਕੇ ਬੁਢਲਾਡੇ ਦੇ ਵਿੱਚੋਂ, ਸਮੁੱਚੇ ਹਲਕੇ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਤੇ ਪਿੰਡਾਂ ਦੇ ਵਿੱਚੋਂ ਸਾਡੇ ਸਮੁੱਚੇ ਜਥੇਬੰਦੀਆਂ ਨੇ, ਸਰਕਲ ਪ੍ਰਧਾਨਾਂ ਨੇ, ਮਾਰਕੀਟ ਕਮੇਟੀਆਂ ਦੇ ਚੇਅਰਮੈਨ ਸਾਹਿਬ, ਸਰਕਲ ਪ੍ਰਧਾਨ ਤੇ ਸਮੁੱਚੇ ਵਰਕਰ ਸਾਹਿਬਾਨ ਨੇ ਬਹੁਤ ਉਤਸ਼ਾਹ ਨਾਲ ਭੇਜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਸਾਬਕਾ ਪ੍ਰਧਾਨ ਨਗਰ ਕੌਂਸਲ ਬੁਢਲਾਡਾ।
ਦਵਿੰਦਰ ਸਿੰਘ। ਸਾਨੂੰ ਅੱਜ ਪਾਰਟੀ ਨੇ, ਅਕਾਲੀ ਦਲ ਨੇ, ਸਾਡੀ ਪਾਰਟੀ ਨੇ ਸਾਨੂੰ ਸੇਵਾ ਲਾਈ ਗਈ ਸੀ, ਕਾਰ ਸੇਵਾ, ਲੰਗਰ ਦੀ ਸੇਵਾ। ਜੋ ਕਣਕ ਅਸੀਂ ਇੱਥੋਂ ਸਾਰੀ ਟਰਾਲੀ ਦੇ ਵਿੱਚ ਪਵਾ ਕੇ ਅਸੀਂ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਭੇਜੀ ਗਈ ਹੈ। ਇਸ ਤੋਂ ਬਾਅਦ ਉਹ ਅੰਮ੍ਰਿਤਸਰ ਭੇਜੀ ਜਾਣੀ ਹੈ।